ਨਮਸਕਾਰ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਪਿੰਡ ਤਿੰਮੋ ਵਾਲਾ ਪਹੁੰਚ ਚੁੱਕੇ ਆਪਾਂ, ਜ਼ਿਲ੍ਹਾ ਵੀ ਅੰਮ੍ਰਿਤਸਰ ਪੈਂਦਾ ਜੀ ਤੇ ਤਹਿਸੀਲ ਵੀ ਅੰਮ੍ਰਿਤਸਰ ਪੈਂਦੀ ਆ। ਤੇ ਬਾਈ ਸਿੰਧੂ ਨਾਲ ਪਹੁੰਚ ਚੁੱਕੇ ਆ। ਅੱਜ ਵੀ ਵੇਖੋ ਇਹਨਾਂ ਕੋਲ ਕੋਈ ਪੰਜ ਛੇ ਲਾਪਾ ਝੋਟੀਆਂ ਹੈਗੀਆਂ, ਪਰ ਝੋਟੀਆਂ ਕਦੇ ਨਗੀਨੇ ਹੀ ਆ। ਤੇ ਬਾਕੀ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਜੀ ਆ ਜਾਓ, ਆ ਜਾਓ।
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ ਵੀਰ ਜੀ, ਚੜ੍ਹਦੀ ਕਲਾ।
ਹੋਰ ਸੁਣਾਓ
ਤੁਸੀਂ ਸੁਣਾਓ ਪਰਿਵਾਰ ਦਾ?
ਮੇਰਾ ਮੇਰਾ ਕਿਵੇਂ ਚੱਲ ਰਿਹਾ ਕੰਮ?
ਚਲ ਮੇਰਾ ਬਹੁਤ ਵਧੀਆ ਚੱਲੀ ਜਾਂਦਾ ਬਾਬੇ ਦੀ ਕਿਰਪਾ, ਬਾਬੇ ਦੀ।
ਚਲੋ ਵੇਖ ਰਹੇ ਮਾਂ।
ਹਾਂਜੀ ਹਾਂਜੀ, ਵਿਕੀ ਜਾਂਦਾ ਬਾਬੇ ਦੀ ਕਿਰਪਾ। ਜੇ ਤੁਹਾਨੂੰ ਪਰਸੋਂ ਫੋਨ ਚਾਸ ਕਰਦੇ ਰਹੇ, ਚਲੋ ਨਹੀਂ ਆ ਗਿਆ, ਮਈਆਂ ਹੋਰ ਹੈਗੀਆਂ ਤਿੰਨ ਚਾਰ, ਫਿਰ ਦੋ ਵਿਕ ਗਈਆਂ ਵਿੱਚੋਂ, ਹਰਿਆਣੇ ਮੰਗਾਈਆਂ ਚਾਰ ਮਈਆਂ।
ਹਾਂਜੀ ਨਹੀਂ ਚਲੋ ਐ ਐ ਐ ਹੁੰਦਾ ਬਾਈ, ਐ ਬਿਲਕੁਲ ਬਿਲਕੁਲ
ਇਹ ਕਿਤੇ ਅੱਗਾ ਪਿੱਛਾ ਹੋ ਜਾਂਦਾ। ਮਾਲ ਹੁਣ ਇੱਧਰੋਂ ਮਿਲਦਾ ਨਹੀਂ ਸੰਦੀਪ ਸਿੰਘ, ਮਾਲ ਵਾ ਮਹਿੰਗਾ ਇੱਧਰ ਵੀ।
ਮਹਿੰਗਾ ਜੀ।
ਆਖੀ ਦਾ ਮਹਿੰਗਾ ਲੈਣਾ, ਫਿਰ ਉੱਧਰੋਂ ਲਿਆ। ਝੋਟੀਆਂ ਵੇਖੋ ਕਿੱਦਾਂ ਦੀਆਂ ਲਿਆਂਦੀਆਂ ਨੇ, ਹਰਿਆਣੇ ਦੇ ਮੰਗਾਈਆਂ ਜੀ।
ਨਹੀਂ ਹਰਿਆਣੇ ਗਏ ਬਾਈ ਫਿਰ? ਠੀਕ ਆ।
ਚਾਰ ਮਈਆਂ ਮੰਗਾਈਆਂ ਸੀ, ਇਹ 'ਚੋਂ ਦੋ ਵਿਕ ਗਈਆਂ, ਇਹ ਦੋ ਝੋਟੀਆਂ ਆਪਣੇ ਕੋਲ ਆ, ਇੱਕ ਮੈਂ ਆਪਣੇ ਵਾਲੀ ਕੋਲ ਆ।
ਹਾਂਜੀ ਠੀਕ ਆ।
ਹਾਂਜੀ,
ਚਲੋ ਕਰੀਏ ਸ਼ੁਰੂ ਫਿਰ ਬਾਈ ਜੀ। ਆ ਜਾਓ ਫਿਰ ਇੱਧਰ। ਇਹ ਸੂਆ ਜੀ ਦੂਜਾ ਸੂਆ।
ਇਹ ਦੂਜਾ ਸੂਆ ਸੰਦੀਪ ਜੀ, ਦੂਜਾ ਸੂਆ, ਪਰਸੋਂ ਦੀ ਸੂਈ ਜੇ।
ਅੱਛਾ
ਤੇ ਬੌਲਾ ਸੰਦੀਪ ਜੀ ਇਹਦੇ ਕੋਲ ਜਿਹੜਾ ਹੋਊਗਾ ਨਾ ਠੰਡਾ ਜਿਹੜਾ ਬਾਰਾਂ ਕਿਲੋ ਇੱਥੇ ਕੰਡੇ ਵਾਲਾ ਮਿਣ ਕੇ ਖੜੇਗਾ।
ਇਸ ਟਾਈਮ ਹੈਗਾ।
ਇਸ ਟਾਈਮ ਬਾਰਾਂ ਕਿਲੋ ਬੌਲਾ ਤੇ ਜਦ ਕੱਲ੍ਹ ਦੀ ਸਾਫ਼ ਹੋਈ ਜੇ।
ਝੋਟੀ ਦੱਸੀ ਜਾਂਦੀ ਆ, ਨਸਲਾਂ ਝੋਟੀ ਪੂਰੀ ਵੱਡੀ ਝੋਟੀ ਆ।
ਨਸਲ ਬਹੁਤ ਜ਼ਿਆਦੀ, ਬਾਕੀ ਵੇਖੋ ਥਣ ਕਿੱਡੀ ਵਿਰਲ ਤੇ ਵੇਖੋ
ਤੁਹਾਨੂੰ ਦਿਖਾ ਮੜਾ ਇਹ ਖਾਣਾ ਖਾ ਅੱਗੋਂ ਹੋ ਕੇ ਮੜਾ ਜਾ।
ਬਾਰਾਂ ਕਿਲੋ ਬੌਲਾ ਹੋਊਗਾ ਤੇ ਕੱਦ ਵੇਖ ਲਓ, ਸਾਡੇ ਲਾ ਕੇ ਵੇਖ ਲਓ ਖਲੋਤਿਆਂ, ਬਹੁਤ ਵੱਡੀ ਝੋਟੀ ਹੈ।
ਨਹੀਂ ਠੀਕ ਨਹੀਂ, ਵੱਡੀ ਝੋਟੀ ਬਾਈ ਜੀ, ਵੱਡੀ। ਕੱਟੀ ਆ ਗਈ, ਕੱਟੀ
ਇਹਦੇ ਮਗਰ ਕੱਟੀ ਜੇ, ਕੱਟਾ ਜੇ, ਕੱਟਾ ਜੇ ਇਹਦੇ ਮਗਰ।
ਕੱਟਾ ਤੇ ਖੋਲੋ ਫਿਰ ਦਿਖਾਈਏ ਜੀ।
ਖੋਲ ਖੋਲ,
ਲਓ ਜੀ ਵੇਖੋ ਕਰਾ ਦੀ ਸਿੰਘ ਵੇਖੋ ਝੋਟੀ ਨਾਲੇ ਕਿੱਡਾ ਜ਼ਬਰਦਸਤ।
ਜਿਆਦਾ ਪਿਆਰੀ ਐਰਲੀਆਂ ਝੋਟੀਆਂ ਆਪਣੇ ਇੱਥੇ ਕਿੱਥੇ ਪਾਲਦੇ ਆ ਸੰਦੀਪ ਜੀ?
ਨਹੀਂ ਬਾਈ ਜੀ ਨਹੀਂ, ਨਹੀਂ ਪਾਲਦੀ ਜੀ।
ਹੈਂ ਵੇਖੋ ਕੱਦ ਵੇਖੋ ਝੋਟੀ ਦਾ।
ਹਾਂ ਉੱਪਰ ਰਹਿਣਾ ਪੈਂਦਾ ਜੀ ਇਹ ਫਿਰ ਇਹਨਾਂ ਦੇ।
ਝੋਟੀ ਮੇਰੇ ਹਿਸਾਬ ਨਾਲ ਸੋਲਾਂ ਕਿਲੋ ਕਿਲੋ ਆਦੇ ਪਹਿਲਾਂ ਨੇ ਕੱਢਿਆ, ਹੁਣ ਵੇਖੋ ਕਿੰਨਾ ਕਰਦੀ ਗਾੜੀ ਆ।
ਬਿਲਕੁਲ ਜੀ, ਉੱਪਰ ਰਹਿਣਾ ਪੈਂਦਾ ਬਾਈ ਜੀ ਇਹਨਾਂ ਦੇ।
ਹਾਂਜੀ, ਉੱਤੇ ਚੜ ਕੇ ਰਵਾਂਗੇ ਫੇਰ ਹੀ ਆ
ਆ ਜਾਓ ਆ ਜਾਓ ਆ ਜਾਓ। ਚਵਾ ਜੂ ਐ ਵਧੀਆ
ਭਾਜੀ, ਬਿਲਕੁਲ ਓਕੇ। ਉਂਗਲਾਂ ਕੀ ਧਾਰ ਮੋਟੀ ਆਊਗੀ, ਮਗਰੋਂ ਬੱਚਾ ਲਾ ਕੇ ਦਿਖਾਉਣਾ ਇੱਥੇ।
ਬਿਲਕੁਲ। ਕੋਈ ਇੱਧਰ ਇੱਕ ਫੜਾਓ ਇੱਥੇ, ਵਿਖਾ ਨਾੜਾ ਨੂੜਾ ਵਿਖਾ ਵੇ, ਵਿਖਾ ਨਾੜਾ ਨੂੜਾ।
ਉਂਗਲਾਂ ਕੀ ਕਹਿੰਦੀ ਪੁਰਾਣੀ ਵਰਗੀ ਮੋਟੀ ਧਾਰ ਹੋਈ।
ਛੱਡ ਚਲੋ ਬਸ ਠੀਕ ਹੈ। ਦੁੱਧ ਵਾਲੀ ਮੈਂ ਮਾਂ ਦੇਖੀ ਜਾਂਦੀ ਹਾਂ, ਬਾਲੀ ਦੁੱਧ ਵਾਲੀ ਮੈਂ।
ਜਿਆਦੀ ਦੁੱਧ ਵਾਲੀ ਸੰਦੀਪ ਜੀ, ਜਿਆਦੀ ਸੋਲਾਂ ਲੀਟਰ ਪਹਿਲਾਂ ਨੇ ਕੱਢਿਆ ਜੇ ਨੇ।
ਵਾਹ ਜੀ ਵਾਹ।
ਹੁਣ ਆ ਕੀ ਦੂਜਾ ਸੂਆ ਵੇਖੋ ਕਿੰਨਾ ਕਰਦੀ।
ਹੂੰ ਬਿਲਕੁਲ ਬਾਰਾਂ ਕਿਲੋ ਹੈਗਾ।
ਹੁਣ ਬਾਰਾਂ ਕਿਲੋ ਤਾਂ ਹੋਣੀ ਬੌਲੇ ਤੋਂ ਸਟਾਰਟਿੰਗ ਹੀ ਹੋਈ ਆ, ਬਾਰਾਂ ਕਿਲੋ ਆਵੇ ਜਾਂ ਤੀਜਾ ਦਿਨ ਸੂਈ ਨੂੰ ਸਾਰਾ ਇਹਨੂੰ ਵਜੇ।
ਹਾਂਜੀ ਫਿਰ
ਸੰਦੀਪ ਜੀ ਮੁੱਲ ਜਾਇਜ਼ ਹੀ ਰੱਖਣੇ ਆ, ਜਾਇਜ਼ ਹੀ ਰੱਖਣੇ ਆ।
ਜੈ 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 ਬਿਲਕੁਲ ਬਿਲਕੁਲ ਜੀ, ਬਿਲਕੁਲ ਜੈ।
ਚਲੋ ਠੀਕ ਆ, ਆਪਾਂ ਰੋਟੀ ਪਾਣੀ ਤੇ ਲੈਣਾ ਹੀ, ਜਲ ਪਾਣੀ ਲਵਾਂਗੇ, ਪਰ ਇਹ ਬਿਲਕੁਲ ਜਾਇਜ਼ ਰੱਖਣੇ ਆ। ਮੈਂ ਤਾਂ ਡੇਢ ਲੱਖ ਦੀ ਦੇ ਦੀ, ਇੱਕ ਚਾਲੀ ਦੀ,
ਹਾਂਜੀ ਹੋਰ ਜਾਣ ਦੋ ਖੁੱਲੀ ਜਿਹੜੇ ਪੰਜ ਸੌ ਛੋੜ ਹੀ ਕਰੀ ਆਪਾਂ ਬਸ।
ਪੰਜ ਸੌ ਛੋੜੀ ਕਰੀਏ, ਇੱਕ ਪੈਂਤੀ ਦੀ ਛੋੜੀ ਕਰਾਂਗੇ, ਪੰਜ ਸੌ ਇੱਕ ਪੈਂਤੀ ਦੀ ਜਾਇਜ਼ ਆ ਨਾ ਬਿਲਕੁਲ।
ਚਲੋ ਛੋੜ ਹੀ ਹੋਣੀ ਪੰਜ ਸੌ ਬਸ ਠੀਕ ਠੀਕ। ਜੈ ਜੈ ਜੈ।
ਤੇ ਦੁੱਧ ਸੋਲਾਂ ਸਤਾਰਾਂ ਕਿਲੋ ਆਰਾਮ ਨਾਲ ਕੱਢੂਗੀ, ਸੋਲਾਂ ਕਿਲੋ ਤੋਂ ਪਹਿਲਾਂ ਨੇ ਕੱਢਿਆ ਜੇ।
ਚਲੋ ਬਸ ਠੀਕ ਹੈ ਠੀਕ ਹੈ।
ਤੇ ਪਿਓਰ ਹਰਿਆਣੇ ਮੰਗਾਈਆਂ ਮਈਆਂ ਮੰਗਾਈਆਂ ਜੇ, ਚਾਰ ਮੰਗਾਈਆਂ ਮਤਲਬ ਐਰਕੀ ਤਾਂ ਮੰਡੀ ਵੀ ਗਿਆ ਪਰ ਮੰਡੀ ਲੱਗੀ ਨਹੀਂ, ਨਹੀਂ ਮਾਲ ਮਿਲਿਆ, ਫਿਰ ਹਾਰ ਕੇ ਉਧਰੋਂ ਮੰਗਾਉਣਾ ਪਿਆ ਸਾਨੂੰ।
ਨਹੀਂ ਨਹੀਂ ਠੀਕ ਹੈ। ਝੋਟੀ ਦੇਖੀ ਨਹੀਂ ਬਾਜੀ, ਜਬ ਪੂਰੀ ਜ਼ਬਰਦਸਤ ਝੋਟੀ। ਚਲੋ ਕੋਈ ਨਹੀਂ।
ਹਾਂਜੀ, ਤੇ ਇਹ ਵੀ ਸੰਦੀਪ ਜੀ ਮੈਂ ਹਰਿਆਣੇ ਦੀ ਆਪਣੇ ਕੋਲ ਗਈ, ਆਪਣੀ ਵੀਡੀਓ ਪਈ, ਇੱਕ ਅੱਸੀ ਦੀ ਮੈਂ ਵੇਚੀ ਸੀ।
ਆਹ ਜੀ ਆ ਅੱਛਾ
ਤੇ ਉਸ ਵੀਰ ਨੂੰ ਉਦੋਂ ਵੀ ਆਖਿਆ ਵੀ ਜੇ ਕਿਤੇ ਜਦੋਂ ਕਦੇ ਵੇਚਣੀ ਦੱਸ ਕੇ ਵੇਚੀ,
ਮੜ ਮੇਰੇ ਕੋਲ ਹਾਂ ਚੱਡਾ ਜਿਹੜਾ ਹੱਥ ਥਾਣਾ ਲੇਵਾ ਕਰੇ, ਜੈਡ ਬਲੈਕ ਝੋਟੀ ਹੈ ਨਾਲੇ।
ਬਿਲਕੁਲ ਜੈਡ ਬਲੈਕ।
ਹੂੰ ਹੂੰ ਬਿਲਕੁਲ।
ਤੇ ਹਾਂਜੀ, ਉਹਦਾ ਵੀਜ਼ਾ ਫੇਰ ਆ ਗਿਆ ਬਾਹਰ ਦਾ, ਆਉਂਦਾ ਕਿ ਮੈਂ ਚਲੇ ਜਾਣਾ ਹੁਣ ਘਰ ਦਾ ਸਾਹਮਣੇ, ਤੁਸੀਂ ਲੈ ਜਾਓ ਇਹ। ਤੇ ਇਹ ਹੁਣ ਆਪਾਂ ਆਪਣੇ ਹਿਸਾਬ ਨਾਲ ਲੈਂਦੀ ਆ।
ਬਸ ਠੀਕ ਆ, ਕੋਈ ਗੱਲ ਨਹੀਂ।
ਦੁੱਧ ਸੋਲਾਂ ਸਤਾਰਾਂ ਕਿਲੋ ਸੀ ਤੇ ਇਸ ਵੇਲੇ ਜਿਹੜਾ ਹੋਊਗਾ ਉਹ ਬਾਹਰ ਚਲ ਗਿਆ।
ਹੁਣ ਹੈਗਾ ਹੁਣ
ਚਲੋ ਜਨਾਨੀਆਂ ਦੀ ਸਾਂਭ ਤੇ ਹੁਣ ਤੇਰਾਂ ਕਿਲੋ ਲਾ ਲਓ, ਚੌਦਾਂ ਲਾ ਲਓ, ਇੱਥੇ ਦੁੱਧ ਤੇਰਾਂ ਲਾ ਲਓ।
ਤੋਰੋ ਭਾਈ ਜੀ ਇਹ ਵੀ। ਲਓ ਜੀ, ਤੇਰਾਂ ਚੌਦਾਂ ਕੋਲ ਮੰਨੋ।
ਹਾਂਜੀ, ਦੁੱਧ ਜੇ ਸਾਂਭੂਗਾ ਸੋਲਾਂ ਸਤਾਰਾਂ ਦੇ।
ਬਿਲਕੁਲ, ਦੇਖੋ ਵੱਡੀ ਮੈਂ ਪੂਰੀ ਨਾਲ ਜੈਡ ਬਲੈਕ
ਹਾਂਜੀ,
ਆਪਣੀ ਵੀਡੀਓ ਦੇ ਵਿੱਚ ਹੀ ਆ।
ਨਸਲਾਂ।
ਆਪਣੀ ਵੀਡੀਓ ਦੇ ਵਿੱਚ ਹੀ ਇੱਕ ਅੱਸੀ ਦੀ ਮੈਂ ਵੇਚੀ ਜੀ।
ਬਸ ਠੀਕ ਹੈ, ਨਸਲਾਂ ਬੋਲਦੇ ਝੋਟੇ। ਵੇਖੋ ਜੀ, ਇਹ ਲੇਵਾ ਵੇਖੋ।
ਹਾਂਜੀ,
ਹਾਂ, ਥੋੜਾ ਨਹੀਂ ਜ਼ਿਆਦਾ ਝੋਟੀ ਬੋਲਦੀ। ਆ ਜਾਓ ਆ ਜਾਓ ਆ ਜਾਓ, ਇੱਥੇ ਰੱਖਣਾ ਇਹ ਮੜਾ ਆ ਦਿਖਾ ਪਿੱਛਾ।
ਬਾਹਰ ਖਲੋ ਜਾ। ਹਾਂ ਹਾਂ
ਹਾਂ, ਵੇਖੋ ਵੇਖੋ ਜੀ ਚੱਡਾ, ਤੋਰੋ।
ਚੱਲ,
ਬਸ ਠੀਕ ਹੈ।
ਇਹ ਅੱਜ ਹੀ ਆਈ, ਬੱਚੇ ਥੋੜਾ ਕੱਲ ਨੂੰ।
ਇਹ ਅੱਜ ਹੀ ਆਈ, ਬੱਚਿਆਂ ਕੇ ਗੱਲਾਂ ਕਰੀ ਜਾਂਦੀ ਆ।
ਅੱਛਾ, ਅੱਜ ਹੀ ਆਈ, ਠੀਕ ਆ।
ਸੰਦੀਪ ਜੀ, ਸੂਆ ਜਿਹਦਾ ਮਹੀਨੇ ਦਾ ਆਪਣੀ ਵੀਡੀਓ ਤੇ ਵਿਕੀ ਸੀ ਇੱਕ ਅੱਸੀ ਦੀ ਮੈਂ।
ਹਾਂ ਹਾਂ, ਠੀਕ ਆ।
ਸੂਆ ਮਹੀਨੇ ਦਾ, ਇਹ ਬੰਦਾ ਬਾਹਰ ਚਲ ਗਿਆ ਇਟਲੀ ਦਾ, ਦਾ ਵੀਜ਼ਾ ਫੇਰ ਆ ਗਿਆ, ਫੇਰ ਚਲ ਗਿਆ। ਆਪਾਂ ਨੰਬਰ ਵੀ ਉਹਦਾ ਦੇ ਦਾਂਗੇ, ਉਹਨਾਂ ਗੱਲਬਾਤ ਵੀ ਕਰ ਸਕਦੇ ਆ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਜਿਹੜੇ ਵੀਰ ਕੋ ਮੈਂ ਆਪਾਂ ਦਿੱਤੀ ਆ, ਉਹਨਾਂ ਗੱਲਬਾਤ ਵੀ ਕਰ ਸਕਦਾ ਬੰਦਾ।
ਹਾਂਜੀ,
ਨੰਬਰ ਉਹਦਾ ਦਵਾਂ ਜ਼ਰੂਰ। ਦੁੱਧ ਸੋਲਾਂ ਸਤਾਰਾਂ ਕਿਲੋ ਨੇ ਚੋਇਆ ਵਾ, ਚਲੋ ਐ ਵੇਲੇ ਦੁੱਧ ਤੇਰਾਂ ਕਿਲੋ ਮੰਨ ਕੇ ਚੱਲੀ ਆਪਾਂ, ਜਿਹੜਾ ਆਪਾਂ ਹੁਣ ਚੋਇਆ ਇੱਕ ਮਹੀਨੇ ਦਾ ਸੂਆ ਜੇ।
ਤੇਰਾਂ ਤੇ ਤੇਰਾਂ ਮੰਨ ਤੇਰਾਂ। ਠੀਕ ਆ,
ਆਪਾਂ ਇੱਕ ਅੱਸੀ ਦਿੱਤੀ, ਪਰ ਆਪਾਂ ਹੁਣ ਉਹ ਮੁੱਲ ਨਹੀਂ ਹੈਗਾ।
ਠੀਕ।
ਇਹ ਵੀ ਇੱਕ ਚਾਲੀ ਕਰਦੀ ਹੈ,
ਇੱਕ ਚਾਲੀ। ਹਾਂਜੀ,
ਪੈਂਤੀ ਤੀਹ ਦੀ, ਇੱਕ ਤੀਹ ਦੀ।
ਤੀਹ ਦੀ।
ਹਾਂ ਨਾ, ਜਿਹਦੇ ਵਿੱਚੋਂ ਪੰਜ ਸੌ ਛੋੜ।
ਲਓ, ਹਾਂ ਨਾ, ਇੱਕ ਤੀਹ ਦੀ ਛੋੜ ਹੀ ਹੋਣੀ ਪੰਜ ਸੌ ਰੁਪਏ ਨਾ ਜੀ।
ਹਾਂ, ਇੱਕ ਤੀਹ ਦੀ, ਪੰਜ ਸੌ ਛੋੜ ਹੋਊਗੀ ਬਸ, ਇੱਕ ਤੀਹ ਦੀ ਦਵਾਂਗੇ।
ਚਲੋ ਬਸ ਠੀਕ ਆ। ਹਾਂ ਨਾ, ਰੇਣੇ ਵੱਡੀ ਝੋਟੀ ਅਗਰ ਫੇਰ ਦਿਖਾ ਦਿਓ, ਫੇਰ ਵਿਖਾਓ।
ਠੀਕ ਹੈ। ਵੱਡੀ ਝੋਟੀ ਵੇਖੋ, ਇੱਕ ਨਾ ਝੋਟੀ ਵਾਲੀ ਵੇਖੋ, ਝੋਟੀ ਡੇਢ ਲੱਖ ਦੀ ਆ, ਦੋ ਦੀ ਹੁਣ ਵੀ ਇੰਨੇ ਦੀ ਹੈਗੀ ਜੀ, ਇਹ ਨਹੀਂ ਗੱਲ ਹੈਗੀ।
ਨਹੀਂ ਨਹੀਂ, ਠੀਕ ਹੈ, ਹੈਗੀ ਹੈਗੀ ਹੈਗੀ। ਮੈਂ ਬੜੀ ਚੰਗੀ ਹੈ ਜੀ।
ਵੇਖੋ,
ਲਿਆ ਦੱਸੋ ਤਾਂ ਮੈਂ ਬੜੀ ਵੇਲ ਵੇਖੋ ਕਿੱਡੀ ਮੈਂ ਦੀ।
ਇੱਕ ਤੀਹ ਦੀ ਹਾਂ ਨਾ ਦਵਾਂਗੇ ਆਪਾਂ, ਬਿਲਕੁਲ ਜਾਇਜ਼ ਜਾਇਜ਼ ਰੇਟ ਰੱਖਣੇ ਆ।
ਬਸ ਠੀਕ ਠੀਕ ਆ,
ਕੋਈ ਵੀ ਟਾਈਮੋ ਟਾਈਮ ਆ ਜੇ, ਇਦਾਂ ਹੀ ਬਣੂਗੀ।
ਟੈਮੋ ਟਾਈਮ ਚ ਹੋਵੇ, ਜੇ ਤਾਂ ਨਾ ਬਣੇ ਤਾਂ ਫੇਰ ਕਹਿ ਦੇਣਗੇ।
ਠੀਕ ਹੈ। ਆਹ ਜੀ,
ਟੈਮੋ ਟਾਈਮ ਤੁਰਿਆ ਆਵੇ।
ਇਹ ਵੀ ਪਹਿਲਾ ਸੂਆ, ਚਾਰ ਦਾ।
ਇਹ ਪਹਿਲਾ ਸੂਆ, ਚਾਰ ਦੰਦ ਜੇ ਸੰਦੀਪ ਜੀ, ਚਾਰ ਦੰਦ।
ਅੱਛਾ, ਪਹਿਲਾਂ ਦੋ ਚਾਰ ਦੰਦ।
ਇਹਨੂੰ ਅੱਜ ਪੰਜਵਾਂ ਕੁ ਦਿਨ ਸੂਈ ਨੂੰ ਜੇ।
ਹਾਂਜੀ,
ਤੇ ਇਹਦੇ ਕੋਲ ਬੌਲਾ ਹੋਊਗਾ ਦਸ ਕਿਲੋ ਬੱਚੇ ਦਾ ਪਾ ਕੇ, ਦਸ ਕਿਲੋ ਬੌਲਾ ਬੱਚੇ ਦਾ ਪਾ ਕੇ।
ਦਸ ਕਿਲੋ ਬੱਚੇ ਦਾ। ਇਹ ਵੀ ਉਧਰੋਂ ਹੀ ਆਈ ਹੈ ਜੀ, ਇਹ ਵੀ ਉਧਰੋਂ ਆਈ।
ਇਹ ਵੀ ਉਧਰੋਂ ਆਈ ਆ, ਇਹ ਵੀ ਉਧਰੋਂ ਆਈ ਆ। ਇਹ ਦੋ ਮਹੀਆਂ ਐਸੀ ਲਿਆਂਦੀਆਂ ਉਧਰੋਂ ਤੇ ਦੋ ਨਾਲ ਵੇਖੀਆਂ ਨੇ।
ਖੋਲੋ ਜੀ ਇਹ ਵੀ। ਕੱਟਾ ਹੀ ਆ ਗਿਆ ਨੇ ਮਗਰ ਵੀ।
ਇਹਦੇ ਮਗਰ ਵੀ ਕੱਟਾ ਜੀ।
ਲੋ ਨਾੜਾ ਨੂੜਾ ਵਿਖਾਓ ਮੜਾ ਛੱਡੇ ਦੇ।
ਮੂੰਹ ਫੜ ਕੇ ਚਲਾਉਂਗਾ।
ਆ ਮੈਂ ਵੇਖੋ ਕਿੱਡੀ ਮੋਟੀ।
ਬਾਕੀ ਹੈ ਚਾਰ ਦੰਦ ਇਹ ਪਿਓਰ।
ਆ ਵਿਖਾ ਦੋ, ਵਿਖਾ ਮਾੜਾ।
ਆਹ ਵੇ ਪਿਓਰ ਚੌਕੀ ਜੇ, ਇਹ ਨਹੀਂ ਵੀ ਉਦਾਂ ਮੈਂ ਬਿਲਕੁਲ ਪਿਓਰ ਜੇ।
ਚਾਰ ਦੰਦ,
ਹੋ ਜਾ ਖੋਲ।
ਚਾਰ ਚਾਰ ਹੀ ਆ, ਚਾਰ ਕੰਨੀਆਂ ਮਾੜਾ।
ਪਿਓਰ ਚਾਰ ਦੰਦ। ਇਹ ਵੀ ਛਿੱਗੀ ਨੂੰ ਛਿੱਗੀ ਨੂੰ ਚੌਗੀ ਨਹੀਂ ਕਹਿਣਾ ਆਪਾਂ।
ਹਲੇ ਚੌਕੀ
ਜਿਹੜੀ ਚੀਜ਼ ਚੌਗੀ ਆ, ਚੌਗੀ ਕਵਾਂਗੇ।
ਠੀਕ ਆ, ਨਹੀਂ ਠੀਕ ਆ, ਬਿਲਕੁਲ।
ਜੇ ਸੰਦੀਪ ਜੀ ਇਧਰੋਂ ਲੈ ਕੇ ਵੇਚਿਆ ਤੇ ਉਹ ਤਾਂ ਵੀ ਪਹਿਲਾਂ ਦੱਸ ਰਿਹਾ ਵੀ ਇਧਰੋਂ ਲਈਆਂ ਮੈਂ।
ਇਧਰੋਂ ਲਈ ਆ, ਬਿਲਕੁਲ।
ਜੇ ਆਹ ਉਧਰੋਂ ਆਈ ਤਾਂ ਵੀ ਦੱਸਿਆ, ਜੇ ਉਧਰੋਂ ਲਿਆਂਦੀ ਤਾਂ ਵੀ ਦੱਸਿਆ।
ਨਹੀਂ ਨਹੀਂ, ਸਹੀ ਸਹੀ ਗੱਲ ਹੈ ਭਾਈ ਜੀ, ਸਹੀ ਗੱਲ।
ਆਪਾਂ ਆਪਾਂ ਗਲਤ ਕੰਮ ਨਹੀਂ ਕਰਨਾ, ਲਾਮਾ ਨਹੀਂ ਲੈਣਾ।
ਨਾ ਬਿਲਕੁਲ ਲਾਂਬਾ ਲੈਣਾ ਨਹੀਂ ਜੀ, ਨਾਲੇ ਦੁਕਾਨ ਤੇ ਭਾਈ ਜੀ ਆਪਣੀ
ਦੁਕਾਨਦਾਰ ਭਾਜੀ ਕਿੰਨਾ ਚਿਰ ਹੋ ਗਿਆ ਵੀਡੀਓ ਪਾਉਣਾ, ਇੱਕ ਵੀ ਮੈਂ ਵਾਪਸ ਨਹੀਂ ਆਈ ਇਧਰੋਂ, ਲਾਂਭਾ ਵੀ ਨਹੀਂ ਆਇਆ ਅਜੇ ਤੱਕ ਤਾਂ, ਇੱਕ ਵਾਪਸ ਨਹੀਂ ਆਇਆ।
ਲਾਂਬਾ ਵੀ ਨਹੀਂ ਆਇਆ ਤੁਹਾਡਾ। ਇਹ ਗੱਲ ਇਹ ਗੱਲ ਸਹੀ ਹੈ, ਲਾਂਬਾ ਵੀ ਨਹੀਂ ਆਇਆ।
ਗਲਤ ਕੰਮ ਨਹੀਂ ਕਰਨਾ।
ਠੀਕ।
ਬਾਕੀ ਠੰਡੀ ਜਿਹੜੀ ਬੱਚੇ ਦੀ ਵੀ ਨੀ ਲੋੜ, ਜਿੱਦਾਂ
ਆ ਆ
ਬਹੁਤ ਠੰਡੀ ਹੈ,
ਮਰਜ਼ੀ ਥੱਲੇ ਬਹਿ ਜਾਵੇ।
ਠੀਕ ਹੈ, ਬਿਲਕੁਲ।
ਚਵਾਈ ਬੜੀ ਟੌਪ ਦੀ, ਫਿਰ ਥਣ ਬੜਾ ਵਧੀਆ, ਮੱਝਾਂ ਵਾਲਾ ਥਣ ਲੱਗਾ ਵੇ।
ਹੂੰ ਹੂੰ ਨਹੀਂ ਠੀਕ। ਹਾਂਜੀ,
ਸੁਨੀਲ ਜੀ, ਮੁੱਲ ਦਾ ਇਹਦਾ ਵੀ ਜਾਇਜ਼ ਇੱਕ ਵੀਹ ਕਰਦੇ ਆ, ਇੱਕ ਵੀਹ ਦੇ ਦੀ, ਇੱਕ ਪੰਦਰਾਂ ਦੀ,
ਇੱਕ ਵੀ ਹੋਰ ਜਾਣ ਦਿਓ ਯਾਰ,
ਇੱਕ ਦਸ ਦੀ ਸੰਦੀਪ ਜੀ। ਹਾਂ ਨਾ, ਛੋੜ ਹੀ ਪੰਜ ਸੌ ਹੋ ਗਈ, ਇੱਕ ਦਸ ਦੀ ਛੋੜ ਹੀ।
ਛੋੜ ਹੀ ਪੰਜ ਸੌ, ਪੰਜ ਸੌ ਛੋੜ ਹੀ ਹੋਣੀ ਜੀ ਬਸ, ਘਟਾਉਣ ਦੀ ਲੋੜ ਨਹੀਂ ਹੁਣ।
ਹਾਂ, ਝੋਟੀ
ਪਰ ਝੋਟੀਆਂ ਨਗੀਨੇ ਹੀ ਆ ਜਿੰਨੇ ਵੀ ਹੈਗੇ ਆ।
ਨਹੀਂ ਠੀਕ ਆ, ਝੋਟੀਆਂ ਯਾਰ ਕੀ ਰੂਹ ਖੁਸ਼ ਕਰਦੀ।
ਝੋਟੀਆਂ ਟੌਪ ਦੀਆਂ ਲਿਆਂਦੀਆਂ, ਝੋਟੀਆਂ ਨਹੀਂ ਮਾੜੀਆਂ। ਹੁਣ ਫੇਰ ਉਧਰੋਂ ਮੰਗਾਉਣੀਆਂ ਝੋਟੀਆਂ, ਉਧਰੋਂ ਲਿਆਇਆ ਕਰਨੀਆਂ ਸਾਰੀਆਂ ਆ। ਕੋਈ ਅਜੇ ਇਧਰੋਂ ਮਿਲ ਗਈ ਨਹੀਂ ਤੇ ਉਧਰੇ ਜਾਣਾ, ਉਧਰੋਂ ਮੰਗਾਉਣੀਆਂ, ਮਾੜੀ ਮੈਂ ਨਹੀਂ ਲੈਣੀ।
ਚਲੋ ਵਧੀਆ, ਸਾਰੀ ਇਹੋ ਜਿਹੀ ਜੀ ਉੱਤੇ ਝੋਟੀਆਂ।
ਤੇ ਨਹੀਂ, ਇਹ ਸੂਈ ਜੇ, ਇਹਨੂੰ ਵੀਹ ਦਿਨ ਦਾ ਸੂਆ ਜੇ ਇਹਦਾ, ਤੇ ਇਹਦੇ ਕੋਲ ਦੁੱਧ ਹੋਊਗਾ ਦਸ ਤੋਂ ਸਾਢੇ ਦਸ, ਗਿਆਰਾਂ, ਦਸ ਕਿਲੋ ਲਾਓ ਤੁਸੀਂ ਮੰਨ ਕੇ ਚਲੋ, ਦਸ ਲੀਟਰ ਲਾਓ ਠੰਡਾ ਦੁੱਧ ਜਿਹੜਾ।
ਇਹ ਗੱਭਣ ਜੀ? ਹਾਂਜੀ ਹਾਂਜੀ, ਦਸ ਕਿਲੋ ਮੰਨੀ। ਠੀਕ ਆ,
ਤੇ ਨੀਲੀ ਦੀ ਮਹਿ ਜੇ ਵੀ ਵੇਖ ਲਓ। ਤੇ ਬਾਕੀ ਸੂਆ ਵੀਹ ਦਿਨ ਦਾ ਪੰਦਰਾਂ ਦਾ ਹੈਗਾ ਜੀ ਇਹਦਾ।
ਲਓ ਵੇਖ ਲਓ ਕਰਾਂ ਜੀ, ਬਸ ਠੀਕ ਆ। ਵੇਖੋ ਨੀਲੀ ਪਿਓਰ, ਤੀਜਾ ਸੂਆ ਤੇ ਪਿਓਰ ਨੀਲੀ, ਦੇਖੋ ਕਰਾਂ ਜੀ।
ਸੂਆ ਤੀਜਾ, ਪਿਓਰ ਨੀਲੀ। ਚਵਾਈ ਚੂਈ ਓਕੇ, ਦੁੱਧ ਧਾਰ ਦਾ ਨਹੀਂ ਫਰਕ ਹੋਊਗਾ, ਇੱਕ ਥਣ ਚ ਧਾਰ ਦਾ, ਇੱਕ ਬੂੰਦ ਦਾ ਵੀ ਨਹੀਂ ਫਰਕ, ਧਾਰ ਦਾ ਛੱਡੋ, ਬੂੰਦ ਦਾ ਵੀ ਨਹੀਂ ਫਰਕ ਪਊਗਾ।
ਬਿਲਕੁਲ। ਹਾਂਜੀ ਹਾਂਜੀ, ਆ ਜਾਓ ਆ ਜਾਓ।
ਚਵਾਈ ਓਕੇ ਹੋਊਗੀ, ਇੱਕ ਨੰਬਰ ਆ।
ਜਾਓ, ਬਸ ਠੀਕ ਹੈ। ਹਾਂਜੀ।
ਸਰੀਰ ਦੀ ਮੁੱਲ ਇਹਦਾ ਵੀ ਪਚਾਸੀ, ਇਹ ਵੀ ਅੱਸੀ ਦੀ ਦੇ ਦੀ, ਅੱਸੀ ਦੀ ਦੇ, ਇੱਕ ਹਜ਼ਾਰ ਛੋਟ।
ਹੂੰ ਅੱਸੀ ਦੀ। ਚਲੋ ਉਨਾਸੀ ਹਜ਼ਾਰ, ਬਸ ਠੀਕ, ਬਸ ਠੀਕ।
ਠੀਕ ਹੈ ਜੀ, ਉਨਾਸੀ ਹਜ਼ਾਰ ਦੀ, ਹਜ਼ਾਰ ਘੱਟ ਅੱਸੀ ਮੈਂ ਇਹ ਵੀ ਦੇ ਦਾਂਗੇ। ਠੀਕ ਹੈ ਜੀ, ਇਹੋ ਆਪਣੇ ਕੋਲ ਡੰਗਰ ਹੈ ਜੀ, ਸਾਰੇ ਪਸ਼ੂ ਆ ਜੀ।
ਬਸ ਦੇਖੋ ਜੀ, ਚਾਰ ਪਸ਼ੂ ਆ ਪਰ ਚਾਰੇ ਚੋਟੀ ਦੇ ਪੀਸ ਆ, ਤੇ ਮੇਰਾ ਵੀਰ ਇੱਥੇ ਆ ਕੇ ਚੁਆਈ ਕਰਕੇ ਚੈੱਕ ਕਰਕੇ ਆਦਾ ਪੂਰੇ ਤਸੱਲੀ ਆ।
ਚਵਾਈ ਕਰਕੇ ਖੜੇ ਵਾਲਾ ਮੰਦਰ, ਚਵਾਈ ਕਰਕੇ ਖੜੇ, ਚਵਾਈ ਬਹੁਤ ਟੌਪ ਦੀ, ਕਿਸੇ ਦੀ ਵੀ ਉਲਾਂਭਾ ਨਹੀਂ ਕੋਈ ਵੀ।
ਬਿਲਕੁਲ ਠੀਕ ਹੈ
ਬੇਸ਼ੱਕ ਆਖੋ ਧਾਰਾ ਮਾਰ ਕੇ ਦਿਖਾ ਦੇ, ਪਰ ਤੁਹਾਨੂੰ ਛੇਤੀ ਭਾਵੇਂ ਸਾਰੀਆਂ ਸਾਡੇ ਬੱਚੇ ਨਾਲ ਧਾਰਾ ਮਾਰ ਕੇ ਵੇਖੋ।
ਠੀਕ।
ਜਿਆਦਾ ਜਿਆਦਾ ਨੰਬਰ ਹੈਗਾ ਜੀ ਇਕਿਆਸੀ ਚਾਰ ਸੌ ਪੈਂਹਠ ਸੱਠ ਚਾਰ ਇਕਾਨਵੇਂ, ਦੂਜਾ ਹੈਗਾ ਜੀ ਅਠਾਨਵੇਂ ਸੱਤ ਵੀਹ ਚੁਰਾਨਵੇਂ ਸੱਤ ਚੌਂਤੀ, ਪਿੰਡ ਤਿੰਮੋਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ।
ਨੰਬਰ ਬੋਲੋ ਜੀ ਫਿਰ ਆਪਣਾ। ਸਤਿ ਸ਼੍ਰੀ ਅਕਾਲ।
ਓਕੇ।